ਅੱਜ ਦੀ ਵੀਡੀਓ ਆਪਣੀ ਮੁਗਲੈਲ ਉੱਤੇ ਆ, 2040 ਕਿਹੜੇ ਗ੍ਰੇਡ ਦੇ ਵਿੱਚ ਮੁਗਲੈਲ ਆ ਤੇ ਕਿਹੋ ਜਿਹੀ ਕੁਆਲਿਟੀ ਆ। ਪੰਜ ਛੇ ਕੰਪਨੀਆਂ ਦਾ ਮੁਗਲੈਲ ਆਪਾਂ ਕੰਪੈਰੀਜ਼ਨ ਕਰਕੇ ਦਿਖਾਵਾਂਗੇ। ਵੀਡੀਓ ਪੂਰਾ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਲਓ ਜੀ, ਆਹ ਮੁਗਲੈਲਾਂ ਦਾ ਕੰਪੈਰੀਜ਼ਨ ਕਰਨ ਲੱਗੇ ਆ। ਤਾਂ ਆਪਾਂ ਜਿਹੜੀ ਸਟਾਰਟਿੰਗ ਕਰਾਂਗੇ, ਜਿਹੜੀ ਆਪਣੇ ਇੱਧਰਲੇ ਪਾਸੇ ਦੇਖਦੇ ਆ, ਇੰਡੀਆ ਦੇ ਵਿੱਚ ਟੌਪ 10 ਸਰਚ ਕਰਦੇ ਆ ਤਾਂ ਕੈਸਟਰੋਲ ਉੱਤੇ ਆਂਦਾ, ਪੂਰੀ ਕੰਟਰੀਆਂ ਦਾ ਸਰਚ ਕਰਦੇ ਆ ਤਾਂ ਸਭ ਤੋਂ ਉੱਪਰ ਸ਼ੈਲ ਦਾ ਆਂਦਾ। ਤਾਂ ਆਪਾਂ ਕੈਸਟਰੋਲ ਤੋਂ ਸਟਾਰਟਿੰਗ ਕਰਾਂਗੇ। ਕੈਸਟਰੋਲ ਦਾ ਜਿਹੜਾ 2040 ਤੇਲ ਹੈ, ਇਹਨਾਂ ਨੇ API CH grade 'ਚ ਦਿੱਤਾ, ਬਹੁਤ ਵਧੀਆ ਗ੍ਰੇਡ ਆ। ਇਹ 400 ਘੰਟੇ ਲਿਖਦੇ ਵੀ ਆ, ਤੁਸੀਂ ਇਸ ਤੇਲ ਨੂੰ 400 ਘੰਟੇ ਚਲਾ ਸਕਦੇ ਆ। ਤੇ ਉਹ ਤੋਂ ਬਾਅਦ ਆਂਦਾ ਸ਼ੈਲ ਦਾ। ਸ਼ੈਲ API CF4 ਹੈ, ਇਹ ਫਸਟ ਕੁਆਲਿਟੀ ਦਾ, ਇਹਦੇ ਵਿੱਚ ਬੇਸ ਆਇਲ ਵਰਤਦੇ ਆ ਤਾਂ ਕਿ ਇਹਨਾਂ ਦਾ ਮੁਗਲੈਲ ਇਹਦੇ ਨਾਲੋਂ ਵੀ ਬੈਟਰ ਰਹਿੰਦਾ ਹੈ। ਤੇ ਉਸ ਤੋਂ ਬਾਅਦ ਆ ਜਾਂਦਾ ਕਾਲਟੈਕਸ। ਕਾਲਟੈਕਸ ਵਾਲਿਆਂ ਨੇ GS ਕਾਲਟੈਕ, ਇਹ ਸ਼ੈਵਰੋਨ ਦੇ ਮਾਰਕੇ ਦੇ ਨਾਲ ਤੁਸੀਂ ਸਰਚ ਕਰੋਗੇ, ਸ਼ੈਵਰੋਨ ਲਿਖਿਆ ਆਏਗਾ, ਤਾਂ ਤੁਸੀਂ ਦੇਖ ਸਕਦੇ ਹੋ 2040 API CF4 ਹੈ, ਹਨਾ। ਇਹ ਜਿਹੜੇ ਜਿੰਨੇ ਵੀ ਤੇਲ ਦਿਖਾ ਰਹੇ ਆ, ਤੁਸੀਂ ਇਹਨੂੰ ਲਗਭਗ 400 ਘੰਟੇ ਦੇ ਕਰੀਬ ਚਲਾ ਸਕਦੇ ਹੋ, ਹਨਾ। ਉਸ ਤੋਂ ਬਾਅਦ ਆ ਜਾਂਦਾ ਜਿੱਕ। ਜਿੱਕ ਦਾ ਜਿਹੜਾ ਆਹ ਤੇਲ ਹੈ, ਹਨਾ, X5000 ਦੇ ਨਾਮ ਨਾਲ ਦਿੱਤਾ ਹੈ। ਇਹ ਸੈਮੀ ਸਿੰਥੈਟਿਕ ਹੈ, ਸੈਮੀ ਸਿੰਥੈਟਿਕ ਵੀ ਹੈ ਤੇ ਇਹ ਕੈਸਟਰੋਲ ਨਾਲੋਂ ਵੀ ਉੱਚੀ ਇਹਨਾਂ ਨੇ ਗ੍ਰੇਡ ਦਿੱਤੀ ਹੈ, API CH4SJ grade, ਹਨਾ। ਉਸ ਤੋਂ ਬਾਅਦ ਆ ਜਾਂਦਾ ਐਲਫ ਦਾ। ਜਿਹੜਾ ਐਲਫ ਦਾ ਤੇਲ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ API CF4 ਹੈ। ਜਿਹੜੇ ਇਹ ਤੇਲ ਨੇ ਸਾਰੇ ਬਹੁਤ ਵਧੀਆ ਨੇ, ਇਹਨਾਂ ਨੂੰ 400 ਘੰਟੇ ਦੇ ਕਰੀਬ ਚਲਾ ਸਕਦੇ ਹੋ, 400 ਘੰਟੇ ਤੋਂ ਵੱਧ ਨਾ ਚਲਾਓ, ਕਾਰਨ ਇਹ ਆ। ਜਿਹੜੇ ਆਪਣੇ ਆਇਲ ਫਿਲਟਰ ਬਣੇ ਹੋਏ ਹੁੰਦੇ ਆ, ਉਹ 400 ਘੰਟੇ ਦੇ ਮੁਤਾਬਿਕ ਕੇ ਬਣੇ ਹੁੰਦੇ ਆ। ਇਸ ਤੋਂ ਵੱਧ ਆਪਾਂ ਚਲਾਉਂਦੇ ਆ ਤਾਂ ਇੱਕ ਤਾਂ ਤੇਲ ਦੇ ਵਿੱਚ ਜਾਨ ਖਤਮ ਹੋ ਜਾਂਦੀ ਹੈ, ਇੱਕ ਮੁਗਲੈਲ ਫਿਲਟਰ ਗਲਣਾ ਸਟਾਰਟ ਹੋ ਜਾਂਦਾ ਹੈ। ਕਿਉਂਕਿ ਦੇਖੋ ਜੀ, ਫਾਰਮ ਟਰੈਕ ਦਾ ਜਿਹੜਾ ਆਇਲ ਫਿਲਟਰ 500 ਘੰਟੇ ਵਾਲਾ ਬਣਾਇਆ ਸੀ, ਉਹ ਕੰਪਨੀ ਨੇ ਉਹਦਾ ਪ੍ਰਾਈਸ 800 ਰੁਪਏ ਰੱਖਿਆ ਸੀਗਾ, ਹਨਾ। ਸਭ ਤੋਂ ਬੜੀ ਗੱਲ ਇਹ ਹੈ। ਤੇ ਆਪਾਂ ਇਹ ਫਿਲਟਰ ਤੁਹਾਨੂੰ ਪਤਾ ਹੀ ਉਹੀ 200-250 ਦੀ ਰੇਂਜ ਦੇ ਵਿੱਚ ਹੁੰਦੇ ਨੇ। ਇਹ ਨਾਰਮਲ ਸਮੇਂ ਦੇ ਹਿਸਾਬ ਨਾਲ ਬਣੇ ਹੋਏ ਹੁੰਦੇ ਨੇ, ਵੱਧ ਨਾ ਚਲਾਇਆ ਕਰੋ। ਅਗਰ ਤੁਸੀਂ ਘੱਟ ਚਲਾਉਂਦੇ ਹੋ, ਲੰਬਾ ਟਾਈਮ ਤੁਹਾਡੇ ਕੋਲ ਟਰੈਕਟਰ, ਜਿਵੇਂ ਕਿ ਤੁਸੀਂ 100 ਘੰਟਾ ਚਲਾ ਲਿਆ, 2 ਸਾਲ ਟਰੈਕਟਰ ਤੁਹਾਡੇ ਕੋਲ ਖੜਾ ਹੈ, ਹਨਾ, ਤਾਂ ਇਕੱਲਾ ਆਇਲ ਫਿਲਟਰ ਚੇਂਜ ਕਰ ਦਿਆ ਕਰੋ। ਬੰਦਾ ਸੋਚਦਾ ਇੰਨਾ ਨਹੀਂ ਚੱਲਿਆ, ਕਿਉਂਕਿ ਫਿਲਟਰ ਦੀ ਲਾਈਫ ਖਤਮ ਹੋ ਜਾਂਦੀ ਹੈ ਤੇਲ ਦੇ ਵਿੱਚ ਡੁੱਬਣ ਤੋਂ ਬਾਅਦ। ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਤੇ ਆ ਜਾਂਦਾ ਜਿਵੇਂ HP ਸਰਬੋ ਵਗੈਰਾ, ਹਨਾ, ਇਹਦੀ ਜਿਹੜੀ ਲਾਈਫ ਹੁੰਦੀ ਆ 150 ਘੰਟੇ ਤੋਂ ਬਾਅਦ ਇਹ ਫੁੱਕਣਾ ਸਟਾਰਟ ਹੋ ਜਾਂਦਾ, 150-200 ਘੰਟੇ ਤੋਂ ਬਾਅਦ, ਹਨਾ। ਇਹਨਾਂ ਦਾ ਬੇਸ ਆਇਲ ਦਾ ਹੀ ਫਰਕ ਹੁੰਦਾ, ਤਾਂ ਰੇਟ ਵੀ ਸਸਤੇ ਹੁੰਦੇ ਆ, ਤੇਲਾਂ ਦਾ ਵੀ ਤਾਂਹੀਓ ਫਰਕ ਪੈ ਜਾਂਦਾ। ਤੇ ਕਿੱਦਾਂ ਦੀ ਲੱਗੀ ਜਾਣਕਾਰੀ, ਬਾਕੀ ਜਰੂਰ ਦੱਸਿਓ ਤੇ ਕਮੈਂਟ ਕਰ ਦਿਆ ਕਰੋ ਕਿਹੋ ਜਿਹੀ ਵੀਡੀਓ ਆਪਾਂ ਬਣਾਉਣੀ ਆ ਉਹਦੇ ਵਾਸਤੇ। ਆ ਦੇਖੋ, 500 ਘੰਟੇ ਲਿਖਿਆ ਹੋਇਆ ਨਾ, ਇਹ ਜਿਹੜਾ ਤੇਲ ਫਿਲਟਰ ਵਾਲਾ ਪਿਆ, ਤੇਲ ਵਾਲਾ ਫਿਲਟਰ ਪੈਣਾ, 800 ਰੁਪਏ ਦਾ ਆਇਲ ਫਿਲਟਰ ਪੈਣਾ ਇਹਨੂੰ ਮੇਰੇ ਪਿਆਰਿਓ।